ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਸੂਬੇ ਭਰ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਚਲਾਈ ਗਈ ਹੈ, ਜਿਸ ਦੇ ਸਾਰਥਕ ਨਤੀਜੇ ਵੀ ਸਾਹਮਣੇ ਆ ਰਹੇ ਨੇ। ਪੁਲਿਸ ਵੱਲੋਂ ਰੋਜ਼ਾਨਾ ਨਸ਼ਾ ਤਸਕਰਾਂ ਨੂੰ ਕਾਬੂ ਕਰਕੇ ਜੇਲ੍ਹਾਂ ਵਿੱਚ ਡੱਕਿਆ ਜਾ ਰਿਹਾ। ਇਸੇ ਦੇ ਚੱਲਦੇ ਅੱਜ ਬਰਨਾਲਾ ਵਿੱਚ ਪੁਲਿਸ ਵੱਲੋਂ ਦੋ ਵਿਅਕਤੀਆਂ ਨੂੰ HEROIN ਅਤੇ ਨਾਜਾਇਜ਼ ਹਥਿਆਰ ਦੇ ਸਮੇਤ ਗ੍ਰਿਫਤਾਰ ਕੀਤਾ। ਇਹ ਦੋਵੇਂ ਮੁਲਜ਼ਮ ਨਸ਼ਾ ਵੇਚਣ ਦੀ ਤਾਕ ਵਿੱਚ ਖੜ੍ਹੇ ਸਨ। ਪੁਲਿਸ ਵੱਲੋਂ ਇਹਨਾਂ ਦੇ ਕੋਲੋਂ HEROIN ਅਤੇ ਨਾਜਾਇਜ਼ ਪਿਸਤੌਲ ਅਤੇ ਨਾਲ ਹੀ ਜ਼ਿੰਦਾ ਕਾਰਤੂਸ ਵੀ ਬਰਾਮਦ ਕੀਤੇ। ਜਾਣਕਾਰੀ ਦਿੰਦੇ ਹੋਏ ਡੀਐਸਪੀ ਸਤਵੀਰ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਟੀਮ ਨੇ ਬਰਨਾਲਾ ਦੇ ਬਰਨਾਲਾ ਵਿੱਚ ਸਥਿਤ ਭਗਵਾਨ ਵਾਲਮੀਕ ਚੌਕ ਦੇ ਨੇੜੇ ਨਾਕਾਬੰਦੀ ਕੀਤੀ ਹੋਈ ਸੀ। ਇਸ ਦੌਰਾਨ ਪੁਲਿਸ ਵੱਲੋਂ ਦੋ ਵਿਅਕਤੀਆਂ ਦੀ ਸ਼ੱਕ ਦੇ ਆਧਾਰ ਤੇ ਤਲਾਸ਼ੀ ਲਈ ਤਾਂ ਉਹਨਾਂ ਦੇ ਕੋਲੋਂ ਸੌ ਗ੍ਰਾਮ HEROIN, ਇੱਕ ਬੱਤੀ ਬੋਰ ਦਾ ਪਿਸਤੌਲ ਅਤੇ ਚਾਰ ਜ਼ਿੰਦਾ ਕਾਰਤੂਸ ਬਰਾਮਦ ਹੋਏ। ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਮਾਮਲਾ ਦਰਜ ਕਰ ਲਿਆ ਹੈ ਤੇ ਉਹਨਾਂ ਕਿਹਾ ਕਿ ਮੁਲਜ਼ਮਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਅਤੇ ਦੋਸ਼ੀਆਂ ਦੇ ਕੋਲੋਂ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ ਤਾਂ ਜੋ ਹੋਰ ਖੁਲਾਸੇ ਹੋ ਸਕਣ। ਡੀਐਸਪੀ ਸਤਵੀਰ ਸਿੰਘ ਨੇ ਇਸ ਦੇ ਸਬੰਧ ਵਿੱਚ ਹੋਰ ਕੀ ਦੱਸਿਆ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਇਹ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਅਹ, ਮੁਹਿੰਮ ਚਲਾਈ ਗਈ ਆ, ਇਹਦੇ ਅਧੀਨ ਸਾਡੇ ਬਰਨਾਲਾ ਦੇ ਐਸਐਸਪੀ ਸਾਹਿਬ ਸ਼੍ਰੀ ਮੁਹੰਮਦ ਸਰਫਰਾਜ਼ ਆਲਮ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਕੰਮ ਕਰਦਿਆਂ ਸਾਡੇ ਥਾਣਾ ਸਿਟੀ ਬਰਨਾਲਾ ਦੀ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਆ, ਜਿਹਦੇ ਵਿੱਚ ਸਾਡੇ ਐਸਐਚਓ ਇੰਸਪੈਕਟਰ ਲਖਵਿੰਦਰ ਸਿੰਘ ਤੇ ਇਹਨਾਂ ਦੀ ਟੀਮ ਹੌਲਦਾਰ ਗੁਰਸੇਵਕ ਸਿੰਘ ਨੇ ਦੋ ਵਿਅਕਤੀ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ ਦਾ ਨਾਮ ਹੈਗਾ ਰਾਹੁਲ ਵਾਸੀ ਸੇਖਾ ਰੋਡ ਬਰਨਾਲਾ ਤੇ ਹਰਪ੍ਰੀਤ ਸਿੰਘ ਉਰਫ ਢੋਲ ਵਾਸੀ ਧਨੌਲਾ। ਇਹਨਾਂ ਦੋਨਾਂ ਪਾਸੋਂ ਇਹਨਾਂ ਨੂੰ ਅ, ਕਰੀਬ ਸੌ ਗ੍ਰਾਮ ਜਿਹੜਾ HEROIN ਬਰਾਮਦ ਹੋਈ ਆ ਤੇ ਇੱਕ ਜਿਹੜਾ ਵੈਪਨ ਇਲੀਗਲ ਬੱਤੀ ਬੋਰ ਦਾ ਬਰਾਮਦ ਹੋਇਆ ਤੇ ਚਾਰ ਕਾਰਤੂਸ ਬਰਾਮਦ ਹੋਏ ਨੇ। ਇਹਦੇ ਉੱ- ਇਹਨਾਂ ਦੇ ਉੱਤੇ ਐਫ ਆਈ ਆਰ ਨੰਬਰ ਸੱਤ ਬਟਾ ਦੋ ਹਜ਼ਾਰ ਛੱਬੀ ਅ, ਥਾਣਾ ਸਿਟੀ ਬਰਨਾਲਾ ਅਧੀਨ ਐਨਡੀਪੀਐਸ ਐਕਟ ਤੇ ਆਰਮਜ਼ ਐਕਟ ਜਿਹੜਾ ਦਰਜ ਕਰ ਲਿਆ ਗਿਆ। ਇਹਨਾਂ ਨੂੰ ਅ, ਹੁਣ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਗਿਆ। ਫਰਦਰ ਤਫਤੀਸ਼ ਜਾਰੀ ਹੈ।
ਸਰ, ਪਹਿਲਾ ਮਾਮਲਾ ਦਰਜ ਹੈ ਜੀ?
ਜੋ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਸਾਹਮਣੇ ਆਇਆ, ਇਹਨਾਂ ਦੇ ਪਹਿਲਾਂ ਹੀ ਇਹ ਪਰਚਾ, ਪਹਿਲਾਂ ਇਹਨਾਂ ਦੇ ਕੋਈ ਐਫ ਆਈ ਆਰ ਦਰਜ ਨਹੀਂ ਹੈਗੀ।
ਸਰ, ਜਿਹੜਾ PISTOL ਕਹਿ ਰਹੇ ਹੋ ਜੋ ਅਹ, ਛਾਣਬੀਣ ਕੀਤੀ ਜਾਂ ਨਹੀਂ?
ਬਿਲਕੁਲ, ਆਪਾਂ ਇਹਦਾ ਬੈਕਵਰਡ ਲਿੰਕੇਜ ਜਾਵਾਂਗੇ, ਪ੍ਰੋਪਰ ਪੁੱਛਗਿੱਛ ਹੋਏਗੀ। ਜਿਹੜਾ HEROIN ਹੈ ਉਹਦੇ ਬਾਰੇ ਵੀ ਵੀ ਕਿੱਥੋਂ ਲੈ ਕੇ ਆਂਦੀ ਹੈ ਤੇ ਜਿਹੜਾ ਵੈਪਨ ਆ ਉਹਦੇ ਬਾਰੇ ਵੀ ਵੀ ਕਿੱਥੋਂ ਲੈ ਕੇ ਆਉਂਦੇ ਨੇ। ਇਹਦੇ 'ਚ ਹੋਰ ਵੀ ਸਾਨੂੰ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ ਤੇ ਜਿਹੜੇ ਬੈਕਵਰਡ 'ਚ ਜਿਹੜੇ ਲੋਕਾਂ ਨੇ ਇਹਨਾਂ ਨੂੰ ਸਪਲਾਈ ਕੀਤੀ ਆ, ਉਹਨਾਂ ਨੂੰ ਵੀ ਅਸੀਂ ਜਿਹੜਾ ਨੋਮੀਨੇਟ ਕਰਕੇ ਗ੍ਰਿਫਤਾਰ ਕਰਾਂਗੇ।
ਸਰ, ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ
ਇਹਨਾਂ ਦੀ ਅ, ਜਿਹੜਾ ਪੱਚੀ ਤੋਂ ਤੀਹ ਦੇ ਵਿੱਚ ਵਿੱਚ ਇਹਨਾਂ ਦੀ ਏਜ ਹੈ।
ਸਰ, ਇਹ ਕਿਹੜੇ ਏਰੀਏ 'ਚ ਵੇਚਦੇ ਸੀਗੇ ਜ਼ਿਆਦਾ?
ਇਹ ਬੇਸਿਕਲੀ ਬਰਨਾਲੇ ਦੇ ਬਰਨਾਲਾ ਸ਼ਹਿਰ ਤੇ ਆਸ-ਪਾਸ ਦੇ ਪਿੰਡਾਂ ਵਿੱਚ ਇਹਨਾਂ ਦਾ ਜਿਹੜਾ ਸਪਲਾਈ ਨੈਟਵਰਕ ਸੀਗਾ। ਫਰਦਰ ਬਾਕੀ ਅਸੀਂ ਤਫਤੀਸ਼ ਕਰਾਂਗੇ। ਇਹ ਜਿੱਥੋਂ ਲੈ ਕੇ ਆਉਂਦੇ ਸੀ ਬੈਕਵਰਡ ਲਿੰਕ, ਉਹਨਾਂ ਨੂੰ ਵੀ ਅਸੀਂ ਨੋਮੀਨੇਟ ਕਰਾਂਗੇ ਤੇ ਫਰਦਰ ਜਿਨ੍ਹਾਂ ਨੂੰ ਵੇਚਦੇ ਸੀ ਉਹਨਾਂ ਨੂੰ ਵੀ ਅਸੀਂ ਟਰੇਸ ਕਰਾਂਗੇ ਫਾਰਵਰਡ ਲਿੰਕ ਦੇ ਵਿੱਚ।
ਸਰ ਵੀ
ਨਹੀਂ, ਵਹੀਕਲ ਹਾਲੇ ਤੱਕ ਨਹੀਂ ਕੋਈ ਬਰਾਮਦ ਹੋਇਆ ਹੈਗਾ। ਫਰਦਰ ਆਪਾਂ ਕਰਾਂਗੇ ਇਹਨਾਂ ਦੀ ਛਾਣਬੀਣ ਤੇ ਜਿਹੜਾ ਵੀ ਵਹੀਕਲ ਇਹ ਵਰਤਦੇ ਸੀ ਕ੍ਰਾਈਮ ਦੇ ਵਿੱਚ, ਉਹ ਵੀ ਅਸੀਂ ਫਿਰ ਅ, ਕਬਜ਼ਾ ਪੁਲਿਸ ਵਿੱਚ ਲਵਾਂਗੇ।
ਸਰ
ਕਿੰਨੇ ਦਿਨਾਂ ਦਾ ਰਿਮਾਂਡ ਮਿਲਿਆ ਸਰ?
ਇਹਨਾਂ ਦਾ ਆਪਾਂ ਨੂੰ ਹਲੇ ਪੇਸ਼ ਕਰਨੇ ਬਾਕੀ ਨੇ, ਹੁਣ ਇਹਨਾਂ ਦਾ ਰਿਮਾਂਡ ਲਿਆਂਗੇ।
ਸਰ ਇੱਕ ਧਨੌਲੇ ਦਾ, ਇੱਕ ਬਰਨਾਲੇ ਦਾ ਤਾਲਮੇਲ ਕਿਵੇਂ ਹੋਇਆ ਸਰ?
ਇਹ ਇੱਕ ਦੂਜੇ ਨੂੰ ਜਾਣਦੇ ਸੀ ਪਹਿਲਾਂ ਤੋਂ। ਫਰਦਰ ਹੁਣ ਪੁੱਛਗਿੱਛ ਦੇ ਵਿੱਚ ਸਾਹਮਣੇ ਆਏਗਾ ਕਿ ਜੇਕਰ ਇਹਨਾਂ ਦੀ ਟੀਮ ਦੇ ਵਿੱਚ ਕੋਈ ਹੋਰ ਮੈਂਬਰ ਵੀ ਸ਼ਾਮਲ ਸੀ, ਉਹ ਵੀ ਅਸੀਂ ਇਹਦੇ ਵਿੱਚ ਨੋਮੀਨੇਟ ਕਰਾਂਗੇ।
ਬਰਾਮਦ ਦਸ ਹੀ ਬਰਾਮਦ ਹੋਇਆ ਸਰ?
ਇਹਨਾਂ ਸਾਨੂੰ ਮੁਖਬਰ ਦੀ ਇਤਲਾਹ ਦੇ ਬੇਸਿਸ ਦੇ ਉੱਤੇ ਇਹਨਾਂ ਨੂੰ ਨੋਮੀਨੇਟ ਕੀਤਾ ਗਿਆ ਤੇ ਫਿਰ ਜਿਹੜਾ ਪੈਟਰੋਲਿੰਗ ਕਰਦੇ ਹੋਏ ਸਾਡੇ ਜਿਹੜਾ ਟੀਮ ਨੂੰ ਇਸ ਅ, ਜਿਹੜਾ ਹੌਲਦਾਰ ਗੁਰਸੇਵਕ ਸਿੰਘ ਤੇ ਉਹਨਾਂ ਦੀ ਟੀਮ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਮੌਕੇ ਤੇ ਬਰਾਮਦਗੀ ਹੋਈ ਹੈ।
ਤੇ ਸਰ, ਜਿਵੇਂ ਅੱਜ ਕੱਲ੍ਹ ਇੰਸਟਾਗ੍ਰਾਮ ਦੇ ਉੱਤੇ ਸਰ ਕੁਝ ਨੌਜਵਾਨਾਂ ਦੇ ਵੱਲੋਂ ਅਸਲੇ ਦੀ ਵੀਡੀਓ ਜਾਂ ਉਹਨਾਂ ਦੇ ਇੰਸਟਾ ਆਈਡੀ ਤਿੰਨ ਸੌ ਦੋ, ਤਿੰਨ ਸੌ ਸੱਤ ਦੇ ਨਾਮ ਤੇ ਸਰ ਰੱਖੇ ਜਾ ਰਹੀਆਂ ਨੇ, ਸਰ ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਬਿਲਕੁਲ, ਇਹਦੇ ਬਾਰੇ ਸਾਡਾ ਜਿਹੜਾ ਸਾਈਬਰ ਸੈੱਲ ਬਰਨਾਲਾ ਹੈਗਾ ਤੇ ਸਾਡੀ ਸੋਸ਼ਲ ਮੀਡੀਆ ਟੀਮ ਹੈ, ਉਹ ਲਗਾਤਾਰ ਇਹੋ ਜਿਹੇ ਅਨਸਰਾਂ ਦੇ ਉੱਤੇ ਨਿਗਾਹ ਰੱਖ ਰਹੀ ਹੈ। ਇਹਦੇ ਬਾਰੇ ਮੈਂ ਦੱਸਣਾ ਚਾਹੁੰਦਾ ਕਿ ਸੋਸ਼ਲ ਮੀਡੀਆ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਵੈਪਨ, ਚਾਹੇ ਉਹ ਲੀਗਲ ਹੈ, ਲਾਇਸੈਂਸੀ ਹੈ, ਚਾਹੇ ਇਲੀਗਲ ਹੈ, ਉਹਦੀ ਨੁਮਾਇਸ਼ ਕਰਨਾ ਜਿਹੜਾ ਗੈਰ ਕਾਨੂੰਨੀ ਹੈ। ਇਹਦੇ ਖਿਲਾਫ ਜਿਹੜਾ ਮਾਣਯੋਗ ਡੀਸੀ ਸਾਹਿਬ ਵੱਲੋਂ ਵੀ ਆਰਡਰ ਪਾਸ ਕੀਤੇ ਗਏ ਨੇ। ਜੇਕਰ ਕੋਈ ਇਹੋ ਜਿਹੀ ਕੋਈ ਵੀ ਕਾਰਵਾਈ ਕਰਦਾ, ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ, ਪਰਚਾ ਵੀ ਦਿੱਤਾ ਜਾਏਗਾ ਤੇ ਜੇਕਰ ਕੋਈ ਆਪਣਾ ਲਾਇਸੈਂਸੀ ਅਸਲੇ ਦੀ ਨੁਮਾਇਸ਼ ਕਰਦਾ, ਉਹਦਾ ਜਿਹੜਾ ਜਿਹੜਾ ਲਾਇਸੈਂਸ ਕੈਂਸਲ ਵੀ ਕੀਤਾ ਜਾਏਗਾ ਤੇ ਸਮੇਂ-ਸਮੇਂ ਤੇ ਆਪਾਂ ਇਹੋ ਜਿਹੀ ਕਾਰਵਾਈ ਕਰਦੇ ਵੀ ਰਹਿੰਦੇ ਹਾਂ।